ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਮੈਂ ਹਰਮਨ ਨੂੰ ਸਕੂਲੋਂ ਲੈ ਕੇ ਆ ਰਿਹਾ ਸੀਗਾ longowalੋਂ, ਤਾਂ ਰਸਤੇ ਦੇ ਵਿੱਚ ਦੇਖਿਆ ਯਾਰ ਵੀ ਜਿਹੜੇ ਸਾਡੇ ਕਿਸਾਨ ਭਰਾ ਖੇਤਾਂ ਨੂੰ ਜਿਹੜੀ ਰਹਿੰਦ ਖੂੰਹਦ ਆ ਉਹਨੂੰ ਅੱਗ ਲਾ ਰਹੇ ਨੇ। ਦੇਖ ਕੇ ਬੜਾ ਦੁੱਖ ਲੱਗਿਆ ਮਨ ਨੂੰ ਵੀ ਯਾਰ ਜਿਵੇਂ ਆਪਾਂ ਪੁੱਤ ਪਾਲਦੇ ਹਾਂ ਉਸੇ ਤਰ੍ਹਾਂ ਹੀ ਇਹ ਸਾਡੇ ਦਰਖਤ ਨੇਗੇ ਨਾ, ਜਿੱਥੋਂ ਸਾਨੂੰ ਸਾਡੇ ਇੱਕ ਤਰ੍ਹਾਂ ਦੇ ਫੇਫੜੇ ਨੇ ਇਹ, ਸਾਨੂੰ ਆਕਸੀਜਨ ਮਿਲਦੀ ਹੈ ਇਹਨਾਂ ਤੋਂ। ਮੈਂ ਹਰਮਨ ਨੂੰ ਦਿਖਾ ਰਿਹਾ ਸੀ, ਮੈਂ ਕਿਹਾ ਹਰਮਨ ਦੇਖ ਆਹ ਦੇਖ ਕਿੰਨੇ ਲੋਕ ਮੂਰਖ ਨੇ। ਇਹ ਕਹਿੰਦੇ ਡੈਡੀ ਕਿਵੇਂ? ਮੈਂ ਕਿਹਾ ਦੇਖ ਤੇਰੇ ਸਾਹਮਣੇ ਅੱਗ ਲਾ ਰਹੇ ਨੇਗੇ ਦਰਖਤਾਂ ਨੂੰ, ਪਤੰਦਰ ਜਮੀ ਨੀ ਦੇਖਦੇ ਵੀ ਇੱਥੇ ਪੰਛੀ ਵੀ ਰਹਿੰਦੇ ਨੇ ਹੈ ਨਾ। ਅਤੇ ਜਿਹੜੇ ਖੇਤਾਂ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਵੀ ਗੰਡੋਏ ਵਗੈਰਾ ਜਿਹੜੀ ਧਰਤੀ ਦੀ ਖਾਦ ਬਣਦੇ ਨੇ, ਜਿਹਦੇ ਵਿੱਚ ਉਹਦੇ ਮਤਲਬ ਕੀੜੇ ਮਕੌੜੇ ਹੁੰਦੇ ਨੇ, ਉਹ ਸਾਰੇ ਅੱਗ ਲਾ ਕੇ ਤਬਾਹ ਕਰ ਦਿੰਦੇ ਨੇ। ਹਰਮਨ ਬੁਲਾ ਦੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਮੈਂ ਦੱਸ ਰਿਹਾ ਸੀ, ਮੈਂ ਕਿਹਾ ਪੁੱਤ ਦੇਖ ਵੀ ਜਿਹੜੇ ਸਾਨੂੰ ਜਿੱਥੋਂ ਸਾਨੂੰ ਆਕਸੀਜਨ ਮਿਲਦੀ ਆ, ਤੇ ਤੁਹਾਨੂੰ ਵਿਖਾਉਣਾ। ਦੇਖੋ ਅੱਗੇ, ਆਹ ਦੇਖੋ ਭਰਾਵੋ, ਕਿਸੇ ਨੇ ਅੱਗ ਲਾਈ ਹੈ ਖੇਤ ਨੂੰ। ਆਪਾਂ ਨਾਂ ਤਾਂ ਲੈਣਾ ਨਹੀਂ ਹੈਗਾ, ਕੋਲ ਨਾਂ ਨਾ ਫਿਰ ਲੋਕਾਂ ਨੂੰ ਮਿਰਚਾਂ ਬਹੁਤ ਲੱਗਦੀਆਂ ਨੇ ਵੀ ਸਾਡੇ ਤੁਸੀਂ ਵੀਡੀਓ ਬਣਾ ਕੇ ਪਾਤੀ। ਆਹ ਦੇਖੋ ਭਰਾਵੋ, ਆਹ ਸਾਹਮਣੇ ਕਿੱਡਾ ਵੱਡਾ ਦਰਖਤ ਆ, ਮਚਾ ਤਾ ਜਮਾਂ। ਆਹ ਦੇਖੋ ਜੀ, ਆਹ ਟਾਹਲੀ ਹੈ, ਆਹ ਡੇਕ ਹੈ, ਆਹ ਵੀ ਦਰਖਤ ਹੈ। ਆਹ ਨਾਲ ਕਿਸੇ ਦਾ ਬਾਜਰਾ ਬੀਜਿਆ ਸੀਗਾ, ਸਾਰਾ ਖਤਮ ਕਰਤਾ। ਇੰਨਾ ਹਰਾ ਸੀਗਾ, ਜਿਵੇਂ ਆਹ ਹਰਾ ਗਾ, ਇੰਨਾ ਹਰਾ ਸੀਗਾ ਉਹ ਬਾਜਰਾ ਕਿਸੇ ਦਾ, ਖਤਮ ਕਰਤਾ। ਉਹ ਦੇਖੋ, ਤੁਹਾਨੂੰ ਅੱਗੇ ਵਿਖਾਉਣੇ ਆ। ਅਗਲੇ ਨੇ ਆਪਦੇ ਮੱਥੇ ਲਾਈ ਅੱਗ ਤੇ ਅੱਗ ਦੂਜੇ ਦੇ ਖੇਤ ਦੇ ਵਿੱਚ ਆ ਕੇ ਵੜ ਗਈ। ਦੇਖੋ ਕਿੰਨਾ ਨੁਕਸਾਨ ਕਰਤਾ। ਅੱਗੇ ਤੁਹਾਨੂੰ ਵਿਖਾਉਣੇ ਹੋਰ। ਆਹ ਵੇਖੋ ਪਰ ਉਹ ਟਾਹਲੀ ਸੀਗੀ, ਪੂਰੀ ਹਰੀ ਸੀਗੀ, ਇਹ ਕਿਵੇਂ ਸੁਕਾ ਤੀ ਭਰਾਵੋ। ਤਾਂ ਕੁਛ ਪੱਤੇ ਦੇ ਹਰੇ ਵੀ ਰਹਿ ਗਏ ਹਜੇ। ਇਹਨੂੰ ਆਪਾਂ ਕਿਹੜਾ ਅਵਾਰਡ ਦਈਏ ਇਹਨੂੰ ਆਪਾਂ? ਅਰਜਨ ਅਵਾਰਡ ਤੋਂ ਬਾਅਦ ਇੱਕ ਹੋਰ ਅਵਾਰਡ ਵੀ ਹੁੰਦਾ। ਦੇਖੋ ਭਰਾਵੋ, ਇੱਕ ਅਰਜਨ ਅਵਾਰਡ ਹੁੰਦਾ ਹੈ, ਇੱਕ ਪਦਮ ਭੂਸ਼ਣ ਅਵਾਰਡ ਹੁੰਦਾ, ਇੱਕ ਹੁੰਦਾ ਲਾਹਨਤੀ ਅਵਾਰਡ। ਆਹ ਦੇਖੋ, ਅਗਲੇ ਜਿਹੜੇ ਚਾਰ ਬੂਟੇ ਸੀ ਬਾਜਰੇ ਦੇ, ਉਹ ਵੀ ਸਾਰੇ ਮਚਾਤੇ, ਤਬਾਹ ਕਰਤੇ ਜਮਾਂ। ਆਹ ਦੇਖ ਲਓ, ਜਮਾਂ ਮਾਂ ਦੇ ਪੁੱਤਾਂ ਨੇ। ਇਹ ਹੋ ਸਕਦਾ ਵੀ ਹਰੀ ਨਾ ਹੋਣ ਇਹ। ਕੁਝ ਇੱਕ ਵਾਰੀ ਨਾ ਟੂਸੇ ਮੱਚ ਜਾਂਦੇ ਨੇਗੇ, ਡਾਹਣੀ ਨੂੰ ਸੇਕ ਲੱਗ ਜਾਂਦਾ ਗਾ, ਫਿਰ ਇਹ ਅੱਗੇ ਫੁੱਟਦੇ ਨਹੀਂ ਹੈਗੇ। ਇਹ ਸਾਡਾ ਦੇਖਿਆ ਹੋਇਆ ਤਜਰਬਾ। ਆਹ ਦੇਖੋ ਕਿੱਥੇ ਤੱਕ ਅੱਗ ਗਈ ਹੈ, ਯਾਨੀ ਕਿ ਅੱਗ ਇੱਥੇ ਲਾਈ ਸੀਗੀ ਤਾਂ ਟਾਹਲੀ ਦਾ ਉਹ ਤੱਕ ਸੇਕ ਗਿਆ।
ਜਾਣੀ ਕਿ ਜਿਹੜੀ ਸਾਈਡ ਸੜਕ ਜਿਹੜੀ ਖੇਤ ਵਾਲੇ ਪਾਸੇ ਸੀ, ਉਹ ਸਾਰੀ ਸੜ ਕੇ ਸਵਾਹ ਹੋ ਗਈ। ਕੱਲੀ ਸਾਈਡ ਵਾਲੀ ਹਰਿਆਲੀ ਸਾਈਡ ਤੇ ਪਈ ਆ। ਇਹ ਵੀ ਸਾਈਡ ਹੀ, ਮਤਲਬ ਸਾਈਡ ਹੀ ਫੁੱਟੇ ਇਹ ਭਰਾਵੋ। ਕਿਸਾਨ ਭਰਾਵੋ, ਮਤਲਬ ਥੋੜਾ ਜਿਹਾ ਹਲ ਹੁਲ ਮਾਰ ਲਿਆ ਕਰੋ ਸਾਈਡ ਤੇ 5, 4, 10 ਫੁੱਟ ਦੇ ਵੀ, ਯਾਨੀ ਕਿ ਨੁਕਸਾਨ ਨਾ ਹੋਵੇ। ਇੱਥੇ ਮਤਲਬ ਪੰਛੀਆਂ ਦੇ ਆਲ੍ਹਣੇ ਪਾਏ ਹੁੰਦੇ ਨੇ ਕਿ ਹਰਿਆਲੀ ਆ। ਉਸ ਤੋਂ ਬਾਅਦ ਸਾਡਾ ਜਿਹੜਾ ਮਤਲਬ ਸਾਡੀ ਮਿੱਟੀ ਆ, ਇਹਦੇ ਵਿੱਚ ਵੀ ਯਾਨੀ ਕਿ ਕਣ ਵਗੈਰਾ ਹੁੰਦੇ ਨੇ ਯਾਰ, ਜਿਹੜੇ ਧਰਤੀ ਦੇ ਕੀੜੇ ਮਕੌੜੇ ਨੇ। ਬਾਕੀ ਆਪਣੀ 'ਚ ਦੇਖੋ ਜੀ, ਇੱਥੇ ਚੂਹੇ ਚਾਹੇ ਜਿਹੜਾ ਵੀ ਕੁਛ ਹੁੰਦਾ, ਕੋਈ ਸਾਰੇ ਤਰ੍ਹਾਂ ਦੇ ਹੁੰਦੇ ਨੇਗੇ ਮਤਲਬ। ਤਾਂ ਦੇਖ ਕੇ ਭਰਾਵੋ ਅੱਗ ਲਾਇਆ ਕਰੋ। ਇਹ ਵੀਡੀਓ ਆਪਣੇ ਵੀਰੇ ਲਾਈਕ ਤੇ ਸ਼ੇਅਰ ਕਰ ਦਿਓ ਵੀ ਜੋ ਅੱਗੇ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ, ਵੀ ਆਪਾਂ ਉਹ ਤਾਂ ਵਾਤਾਵਰਨ ਨੂੰ ਪਿਆਰ ਕਰਦੇ ਹਾਂ ਯਾਰ, ਹਨਾ। ਤੇ ਇੱਥੇ ਆਪਾਂ ਜਿਵੇਂ ਦੋ ਥੋੜੇ ਟਾਈਮ ਮਤਲਬ ਸਾਰਾ ਕੁਝ ਕਰ ਕਤਰ ਕੇ ਆਪਾਂ ਲਾਸਟ ਤੇ ਆ ਕੇ ਐਂਡ ਜਮਾਂ ਸਵਾਹ ਕਰ ਦਿੰਦੇ ਹਾਂ ਆਪਾਂ। ਧੰਨਵਾਦ ਜੀ। ਆਹ ਵਿਚਾਰੀ ਬੇਰੀ ਸੀਗੀ, ਆਹ ਡੀਕ ਸੀਗੀ ਤੇ ਆਹ ਇਹਦੇ ਨਵੀਂ ਜਵਾਨੀ ਆਉਂਦੀ ਸੀਗੀ, ਇਹ ਵੀ ਪਤੰਦਰਾਂ ਨੇ ਸਾਰੀ ਮੱਚ ਗਈ, ਸਵਾਹ ਹੋ ਗਈ। ਆਹ ਦੇਖ ਲਓ, ਆਹ ਦੇਖ ਲਓ ਇਹਨਾਂ ਦਾ ਹਾਲ ਭਰਾਵੋ, ਉਹ ਤੱਕ ਸਾਰਾ ਤਹਿਸ ਨਹਿਸ ਕਰਤਾ। ਪਤੰਦਰ ਜਮੀ ਨਹੀਂ ਸੋਚਦੇ ਹਨਾ ਯਾਰ ਵੀ ਸਾਹ ਕਿੱਥੋਂ ਲਵਾਂਗੇ ਜੀ ਅਸੀਂ। ਜਦੋਂ ਹਸਪਤਾਲ ਚ ਹੁੰਦੇ ਫਿਰ ਆਪਾਂ ਉਹ ਲਾ ਕੇ ਨੱਕ ਤੇ ਕੈਪ ਜਾਂ ਉੱਥੇ ਫਿਰ ਆਪਾਂ ਸਿਲੰਡਰਾਂ ਨਾਲ ਸਾਹ ਲੈਂਦੇ ਹਾਂ। ਜੇ ਆਪਾਂ ਇਹਨੂੰ ਬਚਾ ਲਾਂਗੇ ਤਾਂ ਆਪਾਂ ਨੂੰ ਸਿਲੰਡਰਾਂ ਸਲੰਡਰਾਂ ਦੀ ਭਰਾਵੋ ਲੋੜ ਨਹੀਂ ਪੈਣੀ ਹੈਗੀ, ਆਪਣਾ ਹੀ ਸਰ ਜਿਆ ਕਰੂਗਾ। ਉਹ ਤੱਕ ਆ ਭਰਾਵੋ ਦੇਖੋ।